ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਜਦੋਂ ਸਰਸਾ ਨਦੀ ਦੇ ਕਿਨਾਰੇ ਗੁਰੂ ਸਾਹਿਬਾਨ ਜੀ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਤੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹ ਗੁੰਮੇ ਮਾਸਕੀ ਦੀ ਛੰਨ 'ਤੇ ਪਹੁੰਚ ਜਾਂਦੇ ਨੇ, ਜਿੱਥੇ ਉੱਤੇ ਲਕਸ਼ਮੀ ਬ੍ਰਾਹਮਣੀ ਪ੍ਰਸਾਦੇ ਦੀ ਸੇਵਾ ਕਰਦੀ ਹੈ। ਉਸ ਤੋਂ ਬਾਅਦ ਸਵੇਰੇ ਗੁਰੂ ਜੋ ਰਸੋਈਆ ਸੀ ਗੁਰੂ ਘਰ ਦਾ, ਗੁਰੂ ਮਹਾਰਾਜ ਦੇ ਦੰਦਾਂ ਦੀ ਪੁਰੀ ਵਿੱਚ ਗੰਗੂ ਬ੍ਰਾਹਮਣ, ਉਹ ਉੱਥੇ ਆਉਂਦਾ ਹੈ। ਉਹਨੂੰ ਦੇਖ ਕੇ ਮਾਤਾ ਜੀ ਨੂੰ ਲੱਗਦਾ ਹੈ ਕਿ ਸਾਡੀ ਮਦਦ ਕਰਨ ਵਾਸਤੇ ਆਇਆ ਜਾਂ ਸਾਡੀ ਔਖੇ ਸਮੇਂ ਸਹਾਇਤਾ ਕਰੇਗਾ। ਉਹ ਆਪਣੇ ਘਰ ਲੈ ਕੇ ਜਾਂਦਾ, ਉਹ ਵੀ ਸ਼ਾਮ ਨੂੰ, ਕਿਉਂਕਿ ਸਵੇਰੇ ਢੰਡੋਰਾ ਪਟਵਾਇਆ ਹੋਇਆ ਸੀ ਸੂਬਾ ਸਰਹੰਦ ਨੇ ਕਿ ਕੋਈ ਵੀ ਪਨਾਹ ਦੇ ਸਕਦਾ ਗੁਰੂ ਸਾਹਿਬ ਦੇ ਸਿੱਖਾਂ ਨੂੰ, ਸਾਹਿਬਜ਼ਾਦਿਆਂ ਨੂੰ ਜਾਂ ਮਾਤਾ ਜੀਆਂ ਨੂੰ। ਆਪਣੇ ਘਰ ਲੈ ਕੇ ਆਉਂਦਾ ਹੈ, ਸੇਵਾ ਪਾਣੀ ਵੀ ਕਰਦਾ ਹੈ, ਉਹਦੀ ਮਾਤਾ ਪ੍ਰਸਾਦ ਬਣਾਉਂਦੀ ਹੈ। ਰਾਤ ਨੂੰ ਜਦੋਂ ਮਾਤਾ ਜੀ ਸੌਣ ਲੱਗਦੇ ਨਾ, ਉਹ ਦੇਖ ਲੈਂਦਾ ਹੈ ਕਿ ਮੋਹਰਾਂ ਵਾਲੀ ਜੋ ਥੈਲੀ ਹੈ ਖੁਰਜੀ ਮਾਤਾ ਜੀ ਕੋਲ ਹੈ, ਉਹ ਰਾਤ ਨੂੰ ਚੱਕ ਲੈਂਦਾ ਹੈ। ਅਤੇ ਮਾਤਾ ਜੀ ਦੇ ਗਲਵੱਕੜੀ ਲੈ ਕੇ ਸਾਹਿਬਜ਼ਾਦਿਆਂ ਨੂੰ, ਠੰਡ ਦਾ ਸਮਾਂ ਸੀ, ਕਿਸੇ ਨੀਂਦ ਆਉਣੀ ਸੀਗੀ, ਉਹ ਪਏ ਸੀਗੇ, ਲੱਗਦਾ ਕਿ ਜਿਵੇਂ ਸੋ ਰਹੇ ਨੇ, ਪਰ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਗਲਵੱਕੜੀ ਲੈ ਕੇ ਨਿੱਘ ਦੇ ਕੇ ਪਏ ਸੀ। ਅਤੇ ਫਿਰ ਮਾਤਾ ਜੀ ਨੇ ਕਿਹਾ, ਫਿਰ ਪੁੱਛਿਆ ਕਿ ਭਾਈ ਗੰਗੂਆ, ਉਹ ਥੈਲੀ ਤੂੰ ਸਾਂਭ ਲਈ ਸੀ, ਕਿੱਥੇ ਰੱਖੀ, ਤੈਨੂੰ ਦੇ ਦੇ। ਕਹਿਣ ਲੱਗਾ, ਨਹੀਂ, ਮੈਂ ਤੁਹਾਨੂੰ ਪਨਾਹ ਦਿੱਤੀ, ਲੰਗਰ ਪਾਣੀ ਛਕਾਇਆ, ਸੇਵਾ ਕੀਤੀ, ਤੁਸੀਂ ਮੈਨੂੰ ਚੋਰ ਦੱਸਦੇ ਹੋ ਕਿ ਮੈਂ ਤੁਹਾਡੀ ਥੈਲੀ ਲਈ ਨਹੀਂ। ਕਿਹੜੀ ਥੈਲੀ ਦੀ ਗੱਲ ਕਰਦੇ ਹੋ? ਜੇ ਮੈਂ ਜਾਵਾਂ ਹੁਣੇ ਤੁਹਾਨੂੰ ਫੜਾ ਸਕਦਾ ਹਾਂ। ਤੁਸੀਂ ਇਸ ਸਮੇਂ ਜ਼ਾਲਮਾਂ ਦੇ ਪਾ ਬਾਦਸ਼ਾਹ ਦੇ ਬਾਗੀ ਹੋ, ਤੁਹਾਨੂੰ ਫੜਨ ਵਾਸਤੇ ਚਾਰ ਚੁਫੇਰੇ ਮੁਗਲ ਸੈਨਾ ਘੁੰਮ ਰਹੀ ਹੈ। ਮਾਤਾ ਜੀ ਨੇ ਕਿਹਾ ਕਿ ਭਾਈ ਕੋਈ ਗੱਲ ਨਹੀਂ, ਜੇ ਤੂੰ ਮੋਹਰਾਂ ਦੀ ਥੈਲੀ ਸਾਂਭੀ ਰੱਖ ਲਾ, ਕੋਈ ਗੱਲ ਨਹੀਂ, ਪਰ ਇਹ ਤੂੰ ਕਹਿਰ ਨਾ ਕਮਾ ਕਿ ਤੂੰ ਜਾ ਕੇ ਸਾਡੀ ਇਤਲਾਹ ਕਰੇਗਾ, ਜਾ ਕੇ ਦੱਸੇਗਾ ਕਿ ਮੇਰੇ ਘਰ ਮਾਤਾ ਜੀ ਦੇ ਸਾਹਿਬਜ਼ਾਦੇ ਟਿਕੇ ਹੋਏ ਨੇ, ਠਹਿਰੇ ਹੋਏ ਨੇ।
ਉਹ ਗੁਰੂ ਪਿਆਰੇ ਹੋਰ ਭੁੜਕ ਜਾਂਦਾ, ਲਾਲਚ ਆ ਗਿਆ। ਇਹ ਲਾਲਚ ਬਸ ਸੀ, ਆਤਮਾ ਕਰਕੇ ਜ਼ਮੀਰ ਮਰ ਗਈ। ਪਹਿਲਾਂ ਮੋਹਰਾਂ ਕਰਕੇ ਲਾਲਚ ਆ ਕੇ ਮੋਹਰਾਂ ਮੈਨੂੰ ਮਿਲ ਗਈਆਂ, ਹੁਣ ਉਸ ਵੇਲੇ ਹੋਰ ਇਨਾਮ ਦੇ ਚੱਕਰ ਵਿੱਚ ਕਿ ਮੈਨੂੰ ਬਹੁਤ ਵੱਡਾ ਇਨਾਮ ਮਿਲੇਗਾ ਅਤੇ ਮੈਂ ਮਾਤਾ ਜੀਆਂ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜਾ ਦੇਵਾਂਗਾ। ਉਹ ਮੰਨਦਾ ਨਹੀਂ, ਬਹੁਤ ਰੋਕਿਆ, ਮਾਤਾ ਜੀ ਨਹੀਂ ਮੰਨਿਆ। ਉਹਨੇ ਕਹਿਰ ਕਮਾਇਆ, ਮੋਰਿੰਡੇ ਜਾ ਕੇ ਜੋ ਕੋਤਵਾਲੀ ਸੀ, ਜਾਨੀ ਖਾਂ ਅਤੇ ਮਾਨੀ ਖਾਂ ਦਰੋਗਾ, ਉਹਨਾਂ ਕੋਲ ਰਿਪੋਰਟ ਲਿਖਾਈ ਕਿ ਮੇਰੇ ਘਰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਠਹਿਰੇ ਹੋਏ ਨੇ। ਜਾਨੀ ਖਾਂ ਮਾਨੀ ਖਾਂ ਉਹ ਆਉਂਦੇ ਨੇ ਅਤੇ ਉੱਥੋਂ ਮਾਤਾ ਜੀਆਂ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਮੋਰਿੰਡਾ ਕੋਤਵਾਲ ਲੈ ਕੇ ਆ ਜਾਂਦੇ ਨੇ। 9 ਪੋਹ ਨੂੰ ਰਾਤ ਰੱਖਿਆ ਉਸ ਕੋਤਵਾਲੀ ਵਿੱਚ। ਇੱਥੇ ਗੁਰਦੁਆਰਾ ਸਾਹਿਬ ਕੋਤਵਾਲੀ ਸਾਹਿਬ ਸੋਭਿਤ ਹੈ। ਅੱਜ ਜਗ੍ਹਾ ਗੁਰੂ ਪਿਆਰੇ ਸੁਭਾਇਮਾਨ ਹੈ, ਪੁਰਾਣਾ ਗੇਟ ਵੀ ਪੂਰੇ ਲੱਗਦਾ ਹੈ ਕਿ ਉਹ ਉੱਥੇ ਹੀ ਜ਼ਾਲਮਾਂ ਨੇ ਕੈਦ ਕੀਤਾ ਸੀ ਰਾਤ ਨੂੰ। 10 ਪੋਹ ਨੂੰ ਰਥ ਵਿੱਚ ਬਿਠਾ ਕੇ ਨਾ ਇਤਲਾਹ ਦਿੱਤੀ ਸਰਹਿੰਦ ਵਿੱਚ ਸੂਬਾ ਨੂੰ ਕਿ ਮਾਤਾ ਜੀ ਛੋਟੇ ਸਾਹਿਬਜ਼ਾਦੇ ਕੈਦ ਵਿੱਚ ਨੇ। ਅਤੇ ਫਿਰ ਉਹਨੇ ਕਿਹਾ ਕਿ ਇਹਨੂੰ ਸਰਹਿੰਦ ਲੈ ਕੇ ਜਾਓ। ਉਹ ਰਥ ਵਿੱਚ ਬਿਠਾ ਕੇ ਨਾ ਲੈ ਕੇ ਜਾਂਦੇ ਨੇ। ਇੱਥੇ ਗੁਰਦੁਆਰਾ ਕੋਤਵਾਲੀ ਸਾਹਿਬ, ਇਸ ਤੋਂ ਅਗਾਂਹ ਨਾ ਸ਼ਹੀਦਾਂ ਗੁੰਜ ਗੁਰਦੁਆਰਾ ਬਣਿਆ ਹੋਇਆ। ਉਸ ਰਥ ਦਾ ਪਹੀਆ ਖਰਾਬ ਹੋ ਗਿਆ ਸੀ, ਨੇੜੇ ਹੀ ਹੈ, ਥੋੜ੍ਹੀ ਦੂਰ ਹੀ ਹੈ ਕੋਤਵਾਲੀ ਸਾਹਿਬ ਗੁਰਦੁਆਰਾ ਤੋਂ। ਉੱਥੇ ਰਥ ਦਾ ਪਹੀਆ ਠੀਕ ਹੋਇਆ। ਕੁਝ ਸਮੇਂ ਉੱਥੇ ਮਹਾਰਾਜ ਦੇ ਸਾਹਿਬਜ਼ਾਦੇ ਅਤੇ ਮਾਤਾ ਜੀ ਠਹਿਰੇ ਸੀ। ਇੱਥੇ ਗੁਰਦੁਆਰਾ ਸਾਹਿਬ ਸੋਭਿਤ ਹੈ ਸ਼ਹੀਦਾਂ ਗੰਜ। ਉੱਥੋਂ ਗੁਰੂ ਰਥ ਵਿੱਚ ਬਿਠਾ ਕੇ ਜ਼ਾਲਮਾਂ ਨੇ ਠੰਡਾ ਬੁਰਜ ਸਰਹਿੰਦ ਵਿੱਚ ਲਿਆ ਕੇ ਕੈਦ ਕੀਤਾ। 10 ਪੋਹ ਦੀ ਰਾਤ ਜੋ ਅੱਜ ਦਾ ਦਿਨ ਇਤਿਹਾਸ ਹੈ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਠੰਡਾ ਬੁਰਜ ਭਾਵ ਉੱਚੀ ਥਾਂ, ਉੱਚੀ ਇਮਾਰਤ ਜੋ ਚਾਲੇ ਆਲੇ ਦੁਆਲੇ ਖੁੱਲ੍ਹਾ ਹੈ। ਇੱਥੇ ਸਰਦੀਆਂ ਵਿੱਚ ਵੀ ਨਾ ਠੰਡ ਗਰਮੀ ਵਿੱਚ ਠੰਡ ਲੱਗਦੀ ਸੀ, ਹੁਣ ਸਰਦੀਆਂ ਸੀ ਪੋਹ ਦੀ ਅਤੇ ਮੌਸਮ ਬਹੁਤ ਠੰਡਾ ਸੀ। ਜਿੱਥੇ ਗਰਮੀਆਂ ਵਿੱਚ ਵੀ ਗੁਰੂ ਪਿਆਰੇ ਠੰਡ ਲੱਗਦੀ ਹੋਵੇ, ਉੱਥੇ ਹਵਾ ਚੱਲਦੀ, ਉੱਥੇ ਜ਼ਾਲਮਾਂ ਨੇ ਮਾਤਾ ਜੀਆਂ ਨੂੰ ਤੇ ਇਸ ਕੈਦ ਕੀਤਾ ਸੀ। ਕੋਈ ਕੱਪੜਾ ਨਹੀਂ, ਕੋਈ ਗੁਰੂ ਪਿਆਰਿਓ ਕਿਸੇ ਤਰ੍ਹਾਂ ਦਾ ਕੋਈ ਬਚਾਓ ਲਈ ਕੁਛ ਵੀ ਨਹੀਂ, ਬਸ ਇੱਕੋ ਸੀ ਅੰਦਰ ਕੀ ਸੀ, ਪਰਮਾਤਮਾ ਦਾ ਆਸਰਾ। ਮਾਤਾ ਜੀਆਂ ਨੇ ਸਾਹਿਬਜ਼ਾਦਿਆਂ ਨੂੰ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਕਿੱਸੇ ਜੋ ਸ਼ਹਾਦਤਾਂ ਸੀ ਉਹ ਸੁਣਾਈਆਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਸੀ ਉਹ ਸੁਣਾਈ। ਭਾਵ ਪਹਿਲਾਂ ਹੀ ਗੁਰੂ ਸਾਹਿਬਜ਼ਾਦੇ ਦੇ ਗੁਰੂ ਪਿਆਰ ਆਤਮਿਕ ਰੂਪ ਸੀ, ਪਰਮਾਤਮਾ ਆਤਮਾ ਕਰਕੇ ਜੁੜੇ ਸੀ ਪਰਮਾਤਮਾ ਨਾਲ। ਬਾਣੀ ਦਾ ਜਿਹੜਾ ਊਰਜਾ ਸੀ, ਸ਼ਕਤੀ ਸੀ, ਕਿਉਂਕਿ ਬਾਣੀ ਗੁਰੂ ਪਿਆਰੇ ਜੀਵ ਆਤਮਾ ਨੂੰ ਜੋਸ਼ ਭਰ ਦਿੰਦੀ ਹੈ। ਬਾਣੀ ਦਾ ਜਾਪ ਸਿਮਰਨ ਜੀਵ ਆਤਮਾ ਨੂੰ ਆਤਮਾ ਕੇ ਬਲਵਾਨ ਬਣਾਉਂਦਾ ਹੈ। ਸਰੀਰ ਕਰਕੇ ਬੇਸ਼ੱਕ ਜੋ ਮਰਜ਼ੀ ਹੋ ਜਾਏ, ਪਰ ਉਹਦੀ ਆਤਮਾ ਡੋਲਦੀ ਨਹੀਂ। ਮਨ ਜੀਤੇ ਜਗ ਜੀਤ। ਤੇ ਸਾਰੀ ਰਾਤ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਬੜੇ ਪ੍ਰੇਮ ਨਾਲ ਇਹ ਕਹਾਣੀਆਂ ਸੁਣਾਉਂਦੀ ਰਹੀਆਂ, ਸਮਝਾਉਂਦੀ ਰਹੀਆਂ। ਤੇ ਗੁਰੂ ਰਾਤ ਉੱਥੇ ਬੀਤਦੀ ਹੈ 10 ਪੋਹ ਦੀ, ਬਹੁਤ ਠੰਡਾ ਸਮਾਂ। ਇਹ ਗੁਰੂ ਪਿਆਰੇ ਕਹਿਣ ਦੀ ਗੱਲ ਨਹੀਂ, ਮਹਿਸੂਸ ਕਰਨ ਦੀ ਗੱਲ ਹੈ। ਨੇਕੀਆਂ ਜਿੰਦਾ।
6.75 ਸਾਲ, 8.75 ਸਾਲ। ਤੇ ਮਹਾਰਾਜ ਬਜ਼ੁਰਗ ਮਾਤਾ ਜੀ, ਕੀ ਕਸੂਰ ਬਸ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਨੇ ਜਾਂ ਉਹਦੇ ਪੁੱਤਰ ਸਾਹਿਬਜ਼ਾਦੇ ਨੇ। ਜ਼ਾਲਮ ਇਹ ਚਾਹੁੰਦੇ ਸੀ ਵੀ ਕਿਵੇਂ ਨਾ ਕਿਵੇਂ ਇਹ ਧਰਮ ਨੂੰ ਛੱਡ ਦੇਣ, ਸਿੱਖ ਧਰਮ ਨੂੰ, ਮੁਸਲਮਾਨ ਬਣ ਜਾਣ। ਇਹੀ ਮਨੋਰਥ ਸੀ, ਕੋਈ ਹੋਰ ਉਹ ਨਹੀਂ ਸੀ। ਉਹ ਚਾਹੁੰਦੇ ਸੀ ਦਿਖਾਉਣ ਨੂੰ ਵਾਸਤੇ ਦੁਨੀਆ ਨੂੰ, ਬਾਜਾਂ ਵਾਲਿਆਂ ਨੂੰ ਕਿ ਸਾਹਿਬਜ਼ਾਦੇ ਡੋਲ ਗਏ ਨੇ ਤੇ ਸਿੱਖੀ ਨੂੰ ਛੱਡ ਕੇ ਉਹ ਮੁਸਲਮਾਨ ਬਣ ਗਏ। ਇਹ ਉਹਨਾਂ ਦਾ ਇੱਕ ਮਨੋਰਥ ਸੀ। ਪਰ ਗੁਰੂ ਪਿਆਰਿਓ, ਉਹਨੂੰ ਕੌਣ ਸਮਝਾਏ ਕਿ ਜਿਹੜਾ ਰੱਬ ਦਾ ਪਿਆਰਾ ਹੋਏ, ਜਿਹਨਾਂ ਦਾ ਪਿਤਾ ਸ਼ਹਿਨਸ਼ਾਹ ਗੁਰੂ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਕਮਾਲ ਹੈ, ਬਾਦਸ਼ਾਹ ਦਰਵੇਸ਼ ਹੈ, ਅੰਤਰਜਾਮੀ ਨੇ, ਉਹਨਾਂ ਦੇ ਜੋ ਸਾਹਿਬਜ਼ਾਦਿਆਂ ਨੂੰ ਕਿਵੇਂ ਡੁਲਾ ਸਕਦੇ ਸੀ। ਸਾਡਾ ਇਤਿਹਾਸ ਗੁਰੂ ਪਿਆਰਿਓ ਇਹੀ ਹੈ ਕਿ 10 ਪੋਹ ਨੂੰ ਠੰਡੇ ਬੁਰਜ ਵਿੱਚ ਪਹਿਲੀ ਰਾਤ ਕੱਟੀ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰੀ ਜੀਆਂ ਨੇ। ਯਾਦ ਕਰੋ ਭਾਈ ਉਸ ਦ੍ਰਿਸ਼ ਨੂੰ, ਆਪਣੀ ਆਤਮਾ ਕਰਕੇ, ਮਨ ਕਰਕੇ, ਫਿਰ ਨਾ ਬੈਰਾਗ ਵਿੱਚ ਆਉਣਾ ਸੁਭਾਵਿਕ ਹੈ। ਯਾਦ ਕਰੋ ਬਾਜਾਂ ਵਾਲਾ, ਸਭ ਕੁਝ ਹੁੰਦਿਆਂ ਵੀ ਆਪਣਾ ਆਪਾ ਵੀ ਵਾਰ ਦਿੱਤਾ, ਸਾਹਿਬਜ਼ਾਦੇ ਵਾਰ ਦਿੱਤੇ, ਪਰ ਜੋ ਅਵਸਥਾ ਬਣੀ ਹੈ ਨਾ, ਕਿੱਡੀ ਮਹਾਨ ਹੋਈ। ਮਨ ਕਰਕੇ ਬਹੁਤ ਬਲਵਾਨ ਨੇ। ਇਸ ਵਾਸਤੇ ਕਹਿੰਦੇ ਨੇ ਵੀ ਨੇਕੀਆਂ ਜਿੰਦਾਂ ਵੱਡੇ ਸਾਕੇ। ਆਹ ਦੇਖ ਲਓ ਗੁਰੂ ਪਿਆਰਿਓ, ਹੁਣ 13 ਪੋਹ ਆਉਣ ਵਾਲੀ ਹੈ। ਦੁਨੀਆ ਹਫ਼ਤਾ ਪਹਿਲਾਂ ਉੱਥੇ ਪਹੁੰਚਣੀ ਸ਼ੁਰੂ ਹੋ ਜਾਂਦੀ ਹੈ। ਲਾਈਨ ਲੱਗਦੀ 2-2 ਘੰਟੇ ਨਮਸਕਾਰ ਕਰਨ ਵਾਸਤੇ। ਤੇ ਕੌਣ ਪੁੱਛਦਾ ਜ਼ਾਲਮ ਜਿੱਦਾ ਖਾਨ ਨੂੰ, ਔਰੰਗਜ਼ੇਬ ਜੀ ਨੇ ਕਹਿਰ ਕਮਾਇਆ ਸੀ। 10 ਪੋਹ ਦਾ ਭਾਈ ਇਤਿਹਾਸ ਇੰਨਾ ਹੀ ਹੈ ਕਿ ਠੰਡੇ ਬੁਰਜ ਵਿੱਚ ਮੋਰਿੰਡਾ ਕੋਤਵਾਲੀ ਤੋਂ ਲਿਆ ਕੇ ਸਾਹਿਬਜ਼ਾਦਾ ਰਸਤੇ ਵਿੱਚ ਹੀ ਜ਼ਾਲਮਾਂ ਨੇ ਅੱਜ ਪਹਿਲੀ ਰਾਤ ਕੈਦ ਕੀਤਾ। ਉਸ ਤੋਂ ਬਾਅਦ ਪੇਸ਼ੀਆਂ ਲੱਗਣਗੀਆਂ। ਪਹਿਲੀ ਪੇਸ਼ੀ 11 ਪੋਹ ਨੂੰ, ਦੂਸਰੀ ਪੇਸ਼ੀ 12 ਪੋਹ ਨੂੰ ਤੇ ਤੀਸਰੀ ਪੇਸ਼ੀ 13 ਪੋਹ ਨੂੰ। ਜ਼ਾਲਮ ਫਤਵਾ ਦੇ ਕੇ ਉਹ ਕਿਵੇਂ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਜਿੰਦੇ ਨੇ ਉਹ ਚਿਣਾ ਕੇ ਸ਼ਹੀਦ ਕਰਦੇ। ਇਤਿਹਾਸ ਗੁਰੂ ਪਿਆਰਿਓ ਇਹੋ ਜਿਹਾ ਹੈ ਕਿ ਦੁਨੀਆ ਦੇ ਅੰਦਰ ਸਭ ਤੋਂ ਵੱਡਾ ਕਹਿਰ ਇਹਨਾਂ ਸਾਹਿਬਜ਼ਾਦਿਆਂ ਨੇ ਕਮਾਇਆ ਗਿਆ, ਕਿਉਂਕਿ ਕਦੇ ਵੀ ਜੋ ਕੁਰਾਨ ਦੇ ਅਨੁਸਾਰ ਜਾਂ ਸ਼ਰੀਅਤ ਦੇ ਅਨੁਸਾਰ ਛੋਟੇ ਬੱਚਿਆਂ ਨੂੰ ਕੋਈ ਵੀ ਸਜ਼ਾ ਨਹੀਂ ਦੇ ਸਕਦੇ। ਛੋਟੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਕੋਈ ਵੀ ਕਸ਼ਟ ਨਹੀਂ ਦੇ ਸਕਦੇ, ਕਿਉਂਕਿ ਛੋਟੇ ਬੱਚੇ ਦਾ ਜਾਂ ਕਿਸੇ ਰੱਬ ਦੀ ਜੁੜੀ ਆਤਮਾ ਦਾ ਅਸੀਂ ਸਜ਼ਾ ਦੇ ਕੇ ਤਾਂ ਖੂਨ ਡੁੱਲ੍ਹ ਜਾਂਦਾ ਜ਼ਮੀਨ 'ਤੇ, ਤਾਂ ਬਹੁਤ ਬੜਾ ਕਹਿਰ ਜਾਪਦਾ ਮੁਸਲਮਾਨਾਂ 'ਤੇ, ਉਹ ਡਰਦੇ ਨੇ। ਇਸ ਕਰਕੇ ਜ਼ਾਲਮਾਂ ਨੇ ਪਤਾ ਕਿਉਂ ਨੀਹਾਂ ਵਿੱਚ ਚਿਣਾਉਣ ਦਾ ਆਦੇਸ਼ ਦਿੱਤਾ ਸੀ ਕਿ ਨਾ ਥੱਲੇ ਖੂਨ ਡੁੱਲ੍ਹਣਾ ਹੈ, ਨਾ ਕੁਛ ਕਰਨਾ ਪੈਣਾ ਹੈ, ਬਸ ਜਿਉਂਦੇ ਜੀ ਹੀ ਨੀਹਾਂ ਵਿੱਚ ਚਿਣਾ ਦੇ, ਦਮ ਘੁੱਟ ਜਾਏਗਾ ਤੇ ਛੋਟੇ ਸਾਹਿਬਜ਼ਾਦੇ ਆਪਣੇ ਆਪ ਹੀ ਇਸ ਦੁਨੀਆ ਤੋਂ ਪਾਰ ਹੋ ਜਾਣਗੇ, ਭਾਵ ਸ਼ਹੀਦੀਆਂ ਪਾ ਜਾਣਗੇ। ਇਹ ਬਹੁਤ ਸੋਚੀ ਸਮਝੀ ਚਾਲ ਸੀ ਭਾਈ।
ਸਾਹਿਬਜ਼ਾਦਿਆਂ ਦੇ ਪ੍ਰਤੀ। ਮਹਾਰਾਜ ਸਾਹਿਬ ਸਾਰੇ ਕਸ਼ਟ, 11 ਪੋਹ ਦੀ ਪੇਸ਼ੀ ਹੁੰਦੀ ਹੈ, ਉਹ ਪਹਿਲਾਂ ਡਰਾਉਂਦੇ ਨੇ, ਫਿਰ ਲਾਲਚ ਦਿੰਦੇ ਨੇ ਬੇਗਮਾਂ ਦਾ, ਰਾਜ ਦਾ, ਪਰ ਗੁਰੂ ਪਿਆਰੇ ਟਸ ਤੋਂ ਮਸ ਨਹੀਂ ਹੁੰਦੇ। ਸਹੀ ਸਲਾਮਤ ਪਹੁੰਚ ਜਾਂਦੇ ਨੇ ਮਾਤਾ ਜੀ ਕੋਲ, ਬੜੇ ਪਿਆਰ ਕੇ ਲੁਕੀ ਲੈ ਕੇ ਪਿਆਰ ਕਰਦੇ, ਫਿਰ ਸਮਝ ਆਉਂਦੀ ਹੈ। ਫਿਰ 12 ਪੋਹ ਦੀ ਪੇਸ਼ੀ ਹੁੰਦੀ ਹੈ। ਜ਼ਾਲਮਾਂ ਨੇ ਬੜਾ ਗੇਟ ਬੰਦ ਕਰ ਦਿੱਤਾ, ਖਿੜਕੀ ਖੋਲ੍ਹ ਦਿੱਤੀ ਕਿ ਆਉਣਗੇ, ਸਿਰ ਝੁਕਾ ਕੇ ਅੰਦਰ ਜਾਣਗੇ। ਪਰ ਗੁਰੂ ਪਿਆਰੇ ਕੌਣ ਸਮਝਾਏ? ਇਹਨਾਂ ਦਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਸ਼ਹਿਨਸ਼ਾਹ ਦਰਵੇਸ਼, ਬਾਦਸ਼ਾਹ ਦਰਵੇਸ਼, ਸਾਏ ਸ਼ਹਿਨਸ਼ਾਹ ਹੈ। ਗੁਰੂ ਪਿਆਰੇ ਪਹਿਲਾਂ ਜੁੱਤੀ ਨਾ ਖਿੜਕੀ ਦੇ ਅੱਗੇ ਕੱਢੀ, ਜੋੜਾ ਦਿਖਾਇਆ ਉਸ ਵਜੀਦ ਖਾਨ ਨੂੰ। ਹੈਰਾਨ ਰਹਿ ਗਏ ਸਾਰੇ ਜਿਹੜੇ ਬੈਠੇ ਸੀ ਅਹਿਲਕਾਰ ਕਚਹਿਰੀ ਵਿੱਚ ਕਿ ਇੰਨਾ ਸਮਝਦਾਰ, ਇੰਨੇ ਬਲਵਾਨ, ਇੰਨਾ ਜਿਗਰਾ ਉੱਚਾ, ਇੰਨਾ ਮਹਾਨ ਜਜ਼ਬਾ। ਜਾ ਕੇ ਜੈਕਾਰਾ ਛੱਡਿਆ, ਫਤਿਹ ਬੁਲਾਈ, ਭਾਵ ਬਾਜਾਂ ਵਾਲੇ ਦੇ ਸਿੰਘ ਦਰਸਾਏ ਗਏ। ਫਿਰ ਜ਼ਾਲਮਾਂ ਨੇ ਕੋਈ ਤਰ੍ਹਾਂ ਦੇ ਉਹ ਤਸੀਹੇ ਦੇ ਕੇ ਬਹੁਤ ਕੁਝ ਕੀਤਾ, ਪਰ ਗੁਰੂ ਚਰਨ ਕਹਿੰਦਾ ਕਿ ਇਹੋ ਜਿਹੇ ਨੂੰ ਤੇ ਇਹ ਸੱਪ ਦੇ ਬੱਚੇ ਨੇ, ਸੱਪ ਹੀ ਬਣਨਗੇ। ਪਰ ਗੁਰੂ ਪਿਆਰਿਓ, ਇਹ ਮਹਾਰਾਜ ਦਾ ਹੁਕਮ ਸੀ ਸੱਚੇ ਪਾਤਸ਼ਾਹ ਜੀਆਂ ਦਾ। ਮਲੇਰਕੋਟਲੇ ਦਾ ਜਿਹੜਾ ਗੁਰੂ ਪਿਆਰੋ ਸਾਹ ਸੀ, ਉਹ ਹਾਅ ਦਾ ਨਾਅਰਾ ਮਾਰਦਾ ਕਿ ਨਹੀਂ ਭਾਈ, ਇਹਨਾਂ ਬੱਚਿਆਂ ਨੇ ਕਹਿਰ ਨਾ ਕਮਾਓ, ਨਹੀਂ ਕਮਾਓ, ਛੱਡ ਦੇਣਾ ਲਾਜ਼ਮੀ ਹੈ। ਉਹ ਮਲੇਰਕੋਟਲੇ ਨਵਾਬ ਉੱਥੋਂ ਆ ਕੇ ਛੱਡ ਕੇ ਸ਼ਹਿਰ ਬਾਹਰ ਆ ਗਿਆ ਸੀ ਹਾਅ ਦਾ ਨਾਅਰਾ ਮਾਰ ਕੇ। ਪਰ ਜ਼ਾਲਮ ਨੇ ਇੱਕ ਨਾ ਮੰਨੀ। 13 ਪੋਹ ਨੂੰ ਗੁਰੂ ਪਿਆਰੇ ਉਹੀ ਫਤਵਾ ਸੁਣਾਇਆ ਕਿ ਜਿੰਦ ਨੀਹਾਂ ਵਿੱਚ ਚਿਣਾ ਦਿਓ। ਇਹ ਗੁਰੂ ਪਿਆਰੇ ਮਹਾਨ ਦਿਨ ਚੱਲੇ ਨੇ। 13 ਪੋਹ ਨੂੰ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਜ਼ਾਲਮਾਂ ਨੇ ਸ਼ਹੀਦ ਕੀਤਾ, ਬੇਹੋਸ਼ ਹੋ ਗਏ ਸੀ, ਡਿੱਗ ਪੈਂਦੇ ਨੇ, ਫਿਰ ਪੋਹ ਕੋਹ ਕੇ ਮਾਰਿਆ ਗਿਆ। ਤੇ ਦੋਵਾਂ ਦੇ ਸਰੀਰ ਬਾਹਰ ਗੁਰੂ ਪਿਆਰੇ ਜੰਗਲ ਵਿੱਚ ਵਗਾ ਕੇ ਮਾਰੇ। ਇੱਥੇ ਅੱਜ ਗੁਰਦੁਆਰਾ ਬਿਵਾਨ ਸਾਹਿਬ, ਬਿਵਾਨਗੜ੍ਹ ਗੁਰਦੁਆਰਾ ਸਾਹਿਬ ਸਭ ਸ਼ੇਰ ਆ ਕੇ ਰੱਖਿਆ ਕਰਦਾ ਹੈ। ਫਿਰ ਭਾਈ ਟੋਡਰ ਮੱਲ ਜੀ ਆਉਂਦੇ ਨੇ, ਉਹ ਗੁਰੂ ਪਿਆਰਿਓ ਸੰਸਕਾਰ ਵਾਸਤੇ ਮੋਹਰਾਂ ਦੇ ਕੇ ਥਾਂ ਲੈਂਦੇ ਨੇ ਤੇ ਮਹਾਰਾਜ ਦੀ ਕਿਰਪਾ ਨਾਲ ਇੰਨੀ ਬਖਸ਼ਿਸ਼ ਹੋਈ। ਇੱਧਰ ਮਾਤਾ ਜੀ ਦਾ ਜੀ ਚੜ੍ਹਾਈ ਕਰ ਗਈ ਸੀ ਤੇ ਇਹਨਾਂ ਦਾ ਸਰੀਰ ਭਾਈ ਇਕੱਠੇ ਕਰਕੇ ਮੋਹਰਾਂ ਵਿਛਾ ਕੇ ਜਿੱਥੇ ਥਾਂ ਮੁੱਲ ਲੈਂਦੇ ਨੇ, ਗੁਰਦੁਆਰਾ ਜੋਤੀ ਸਰੂਪ ਸਾਹਿਬ ਸੋਭਤ ਨੇ, ਉੱਥੇ ਗੁਰੂ ਪਿਆਰਿਓ ਸੰਸਕਾਰ ਕੀਤਾ ਸੀ 13 ਪੋਹ ਨੂੰ। ਮਹਾਨ ਦਿਨ ਨੇ ਭਾਈ, ਯਾਦ ਕਰੋ ਮਹਾਨ ਸਾਹਿਬਜ਼ਾਦਿਆਂ ਨੂੰ, ਅਰਦਾਸਾਂ ਕਰੋ, ਬੇਨਤੀਆਂ ਕਰੋ, ਸਿਮਰਨ ਕਰੋ, ਮਹਾਰਾਜ ਜ਼ਰੂਰ ਕਿਰਪਾ ਕਰ। ਡੋਲਣਾ ਨਹੀਂ ਭਾਈ, ਕਿੰਨਾ ਮਰਜ਼ੀ ਔਖਾ ਸਮਾਂ ਜੇ ਗੁਰੂ ਦਾ ਸਿੱਖ ਜਿਹੜੀ ਬਾਣੀ ਉਹ ਨਹੀਂ ਛੱਡਦਾ। ਬਾਣੀ ਬਹੁਤ ਜ਼ਰੂਰੀ ਹੈ। ਇੰਨੀਆਂ ਮੁਸੀਬਤਾਂ ਸਹਾਰ ਗਏ ਨੇ, ਕਸ਼ਟ ਸਹਾਰ ਗਏ, ਗੁਰੂ ਦੇ ਪਿਆਰ ਵਾਲੇ ਲਾਡਲੇ ਸਾਹਿਬਜ਼ਾਦੇ ਫਰਜ਼ੰਦ, ਕਿਉਂਕਿ ਬਾਣੀ ਧਾਰਨੇ ਸੀ, ਬਾਣੀ ਕਮਾਈ ਸੀ, ਗੁਰੂ ਹੁਕਮ ਕਮਾਇਆ ਹੋਇਆ ਸੀ। ਦੇਖ ਲਓ, ਜੈ ਜੈਕਾਰ ਹੋ ਰਹੀ ਹੈ। ਠੀਕ ਹੈ, ਸਰੀਰਕ ਨਹੀਂ, ਪਰ ਆਤਮਾ ਕਰਕੇ ਵੀ ਸਾਹਿਬਜ਼ਾਦੇ ਸਾਰੀ ਦੁਨੀਆ ਵਸਦੇ ਨੇ।
ਤੇ ਕੌਣ ਪੁੱਛਦਾ ਬਚਿੱਤਰ ਖਾਨ ਔਰੰਗਜ਼ੇਬ ਨੂੰ? ਔਰੰਗਜ਼ੇਬ ਦੀ ਜਿਹੜੀ ਕਬਰ ਹੈ ਮਹਾਰਾਸ਼ਟਰ ਵਿੱਚ, ਕੋਈ ਦੀਵਾ ਬਾਲਣ ਵਾਲਾ ਵੀ ਨਹੀਂ। ਤੇ ਸਾਹਿਬਜ਼ਾਦਿਆਂ ਦੇ ਸਥਾਨਾਂ ਦੇਖੋ ਜਾ ਕੇ, ਜੈ ਜੈਕਾਰ, ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ, ਰਾਗਮਈ ਢੰਗ ਦੇ ਨਾਲ ਹਾਜ਼ਰੀਆਂ ਭਰਦੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰੀ ਜੀ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਕੇ, ਆਤਮਾ ਕਰਕੇ ਭਿੱਜ ਕੇ ਜਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।